ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਤੇ ਦੇਣ ਲੱਗਿਆ ਉਹਦੇ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਇਹ ਚੀਜ਼ ਹੈਗੀ ਜੀ ਹਾਰਾ। ਪੁਰਾਣੇ ਪੰਜਾਬ ਵਿੱਚ ਦੁੱਧ ਦੀਆਂ ਲਹਿਰਾਂ ਵਹਿਰਾਂ ਸਨ। ਸਾਰੇ ਘਰੇ ਹੀ ਦੋ ਦੋ ਚਾਰ ਚਾਰ ਲਵੇਰੀਆਂ ਹੁੰਦੀਆਂ ਸਨ। ਗਾਵਾਂ ਆਮ ਕਰਕੇ ਗਾਵਾਂ ਆਮ ਕਰਕੇ ਵੱਛੇ ਪਾਲਣ ਵਾਸਤੇ ਰੱਖੀਆਂ ਜਾਂਦੀਆਂ ਸਨ। ਜਿਹਨੀ ਘਰੀਂ ਲਵੇਰੀਆਂ ਮੱਝਾਂ ਹੁੰਦੀਆਂ, ਉਹਨਾਂ ਘਰੀਂ ਵੱਛੇ ਵਾਲੀ ਗਊ ਦੀ ਧਾਰ ਨਹੀਂ ਸੀ ਕੱਢੀ ਜਾਂਦੀ ਅਤੇ ਵੱਛੇ ਨੂੰ ਹੀ ਦੁੱਧ ਚੁੰਘਾਇਆ ਜਾਂਦਾ ਸੀ। ਘਰਾਂ ਵਿੱਚ ਵੰਡ ਵੜੇਵੇਂ ਬਹੁਤ ਸਨ। ਕਪਾਹ ਤੋਂ ਨਿਕਲੇ ਵੜੇਵੇਂ ਅਤੇ ਹੋਰ ਅਨਾਜ ਲਮੇਰੀਆਂ ਨੂੰ ਖੁੱਲ੍ਹਾ ਮਿਲਦਾ ਸੀ, ਜਿਸ ਕਰਕੇ ਉਹ ਵਾਧੂ ਦੁੱਧ ਦਿੰਦੀਆਂ ਸਨ। ਮੁੰਡੇ ਮੱਝਾਂ ਦੀਆਂ ਧਾਰਾਂ ਚੁੰਘ ਕੇ ਜਵਾਨ ਹੁੰਦੇ ਸਨ। ਕੱਚਾ ਦੁੱਧ ਪੀਣਾ ਵਧੀਆ ਖੁਰਾਕ ਮੰਨੀ ਜਾਂਦੀ ਸੀ। ਮੱਝਾਂ ਦੀ ਆਖਰੀ ਧਾਰਾਂ ਨੂੰ ਡੋਕੇ ਕਹਿੰਦੇ ਸਨ। ਡੋਕਿਆਂ ਵਿੱਚ ਸਾਰੇ ਦੁੱਧ ਨਾਲੋਂ ਵਧੇਰੇ ਤਾਕਤ ਹੁੰਦੀ ਸੀ। ਇਹ ਡੋਕੇ ਮੁੰਡਿਆਂ ਨੂੰ ਚੁੰਘਣ ਲਈ ਛੱਡੇ ਜਾਂਦੇ ਸਨ। ਦੁੱਧ ਨੂੰ ਸਾਂਭਣਾ ਵੀ ਇੱਕ ਸਮੱਸਿਆ ਸੀ, ਜਿਸ ਨੂੰ ਪੰਜਾਬੀ ਸਵਾਣੀਆਂ ਬੜੀ ਕਲਾ ਨਾਲ ਸਿਰੇ ਚਾੜ੍ਹਦੀਆਂ ਸਨ। ਦੁੱਧ, ਦਹੀਂ ਅਤੇ ਲੱਸੀ ਇੱਕ ਦਿਨ ਹੀ ਕੱਢਦਾ ਕੱਢਦਾ ਹੈ ਅਤੇ ਫਿਰ ਖਰਾਬ ਹੋ ਜਾਂਦਾ ਹੈ, ਪਰੰਤੂ ਇਸ ਤੋਂ ਤਿਆਰ ਕੀਤਾ ਘਿਓ ਵਰ੍ਹਿਆਂ ਬੱਧੀ ਖਰਾਬ ਨਹੀਂ ਸੀ ਹੁੰਦਾ। ਘਿਓ ਦੇ ਘੜੇ ਭਰ ਕੇ ਰੱਖ ਲਏ ਜਾਂਦੇ ਸਨ ਅਤੇ ਜਦ ਲਵੇਰਾ ਘੱਟ ਜਾਂਦਾ ਤਾਂ ਉਹ ਘਿਓ ਵਰਤਿਆ ਜਾਂਦਾ। ਵਾਢੀਆਂ ਵਿੱਚ ਵਰਤਣ ਲਈ ਲੋਕ ਘਿਓ ਦੇ ਘੜੇ ਜੋੜ ਲੈਂਦੇ ਸਨ। ਘਿਓ ਅਤੇ ਸ਼ੱਕਰ ਪੰਜਾਬੀਆਂ ਦੀ ਮਨ ਭਾਉਂਦੀ ਖੁਰਾਕ ਸੀ। ਘਿਓ ਸ਼ੱਕਰ ਦੇ ਮਿਸ਼ਰਣ ਨੂੰ ਅੰਮ੍ਰਿਤ ਕਿਹਾ ਜਾਂਦਾ ਸੀ, ਪਰ ਘਿਓ ਬਣਾਉਣ ਵਾਸਤੇ ਸਾਰੇ ਦਿਨ ਦਾ ਆਹਰ ਸੀ। ਪੰਜਾਬ ਦੇ ਪੁਰਾਣੇ ਘਰੀਂ ਕੇਵਲ ਦੇਸੀ ਘਿਓ ਹੀ ਵਰਤਿਆ ਜਾਂਦਾ ਸੀ। ਅਜੋਕੇ ਬਰਸਨ ਬਨਸਪਤੀ ਘਿਓ ਦਾ ਤਾਂ ਕਿਤੇ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਬਨਸਪਤੀ ਘਿਓ ਨੂੰ ਲੋਕ ਨਫ਼ਰਤ ਕਰਦੇ ਸਨ।
ਦੁੱਧ ਤੋਂ ਘਿਓ ਬਣਾਉਣ ਵਾਸਤੇ ਅੱਜ ਵਾਂਗ ਵੇਰਕਾ ਮਾਰ ਮਾਰਕਾ ਮਸ਼ੀਨਾਂ ਨਹੀਂ ਸਨ ਹੁੰਦੀਆਂ। ਅੱਜ ਕੱਲ੍ਹ ਤਾਂ ਲੋਕ ਕਰੀਮ ਕੱਢਣ ਵਾਲੀ ਮਸ਼ੀਨ ਤੋਂ ਦੁੱਧ ਵਿੱਚ ਕਰੀਮ ਕਢਾ ਲਿਆਉਂਦੇ ਹਨ ਅਤੇ ਬਾਕੀ ਦੁੱਧ ਨੂੰ ਚਾਹ ਜਾਂ ਦਹੀਂ ਵਾਸਤੇ ਵਰਤ ਲੈਂਦੇ ਹਨ। ਉਂਝ ਵੀ ਸਾਡੇ ਵਿਰਸੇ ਵਿੱਚ ਅੱਜ ਵਾਂਗ ਦੁੱਧ ਵੇਚਿਆ ਨਹੀਂ ਸੀ ਜਾਂਦਾ। ਦੁੱਧ ਅਤੇ ਪੁੱਚ ਪੁੱਤ ਵੇਚਣੇ ਪਾਪ ਸਮਝਿਆ ਜਾਂਦਾ ਸੀ। ਜਦ ਕਿਸੇ ਵਹੁਟੀ ਨੂੰ ਅਸੀਸ ਦੇਣੀ ਹੁੰਦੀ ਅਸੀਸ ਦੇਣੀ ਹੁੰਦੀ ਸੀ ਤਾਂ ਕਿਹਾ ਜਾਂਦਾ ਸੀ ਕਿ ਦੁੱਧੀ ਨਹਾਵੇਂ ਅਤੇ ਪੁੱਤੀ ਫਲੇ। ਪੁਰਾਣੇ ਪੰਜਾਬ ਵਿੱਚ ਦੁੱਧ ਨੂੰ ਮੱਠੀ ਮੱਠੀ ਅੱਗ ਉੱਤੇ ਕਾੜ੍ਹਿਆ ਜਾਂਦਾ ਸੀ। ਇਸ ਦੁੱਧ ਨੂੰ ਕਾੜ੍ਹਨ ਲਈ ਹਰ ਘਰ ਵਿੱਚ ਹਾਰੇ ਜਾਂ ਆਲੇ ਬਣਾਏ ਜਾਂਦੇ ਸਨ। ਹਾਰੇ ਕਿਸੇ ਕੰਧ ਵਿੱਚ ਜਾਂ ਫਿਰ ਵਿਹੜੇ ਵਿੱਚ ਬਣਦੇ ਸਨ। ਸਧਾਰਨ ਹਾਰੇ ਦੋ ਵਰਗ ਫੁੱਟ ਦੇ ਹੁੰਦੇ ਸਨ ਅਤੇ ਇਸ ਨੂੰ ਟਾਕੀ ਜਾਂ ਖਿੜਕਾ ਲਾਇਆ ਜਾਂਦਾ ਸੀ। ਹਾਰਿਆਂ ਦਾ ਖਿੜਕਾ ਬਿਰਲੀਆਂ ਫੱਟੀਆਂ ਦਾ ਹੀ ਬਣਾਇਆ ਜਾਂਦਾ ਸੀ ਤਾਂ ਕਿ ਧੂੰਆਂ ਬਾਹਰ ਨਿਕਲ ਨਿਕਲਦਾ ਰਹੇ। ਜੇਕਰ ਹਾਰਾ ਖੁੱਲ੍ਹੇ ਵਿਹੜੇ ਵਿੱਚ ਹੁੰਦਾ ਤਾਂ ਉਸ ਦੀਆਂ ਕੰਧਾਂ ਵਿੱਚ ਨਿੱਕੀਆਂ ਨਿੱਕੀਆਂ ਮੋਰੀਆਂ ਰੱਖੀਆਂ ਜਾਂਦੀਆਂ ਸਨ, ਜਿਸ ਰਾਹੀਂ ਪਾਥੀਆਂ ਦਾ ਧੂੰਆਂ ਬਾਹਰ ਨਿਕਲਦਾ ਰਹਿੰਦਾ ਸੀ। ਇਹਨਾਂ ਹਾਰਿਆਂ ਵਿੱਚ ਪਾਥੀਆਂ ਦੇ ਗੋਹੇ ਧੁਖਾਏ ਜਾਂਦੇ ਸਨ। ਖਿਆਲ ਰੱਖਿਆ ਜਾਂਦਾ ਸੀ ਕਿ ਇਹਨਾਂ ਗੋਹਿਆਂ ਦੀ ਅੱਗ ਨਾ ਬਲੇ ਅਤੇ ਇਹਨਾਂ ਦਾ ਸੇਕ ਵੀ ਇੰਨਾ ਕੁ ਸਾਵਾਂ ਰਹੇ ਕਿ ਦੁੱਧ ਉੱਬਲ ਕੇ ਬਾਹਰ ਨਾ ਡਿੱਗ ਪਵੇ। ਇਹਨਾਂ ਹਾਰਿਆਂ ਵਿੱਚ ਜੋ ਦੁੱਧ ਕਾੜ੍ਹਿਆ ਜਾਂਦਾ ਸੀ, ਉਹ ਉੱਬਲਦਾ ਨਹੀਂ ਸੀ, ਸਗੋਂ ਸਹਿਜੇ ਸਹਿਜੇ ਬਿਨਾਂ ਉਬਲਿਆਂ ਉਸ ਉੱਤੇ ਮੋਟੀ ਲਾਲ ਮਲਾਈ ਆ ਜਾਂਦੀ ਸੀ। ਵਹੁਟੀਆਂ ਇਸ ਦੀ ਮਿਸਾਲ ਆਪਣੇ ਜੀਵਨ ਦੇ ਚੁੱਪਚਾਪ ਜਿਹੇ ਚੁੱਪਚਾਪ ਸਹੇ ਜ਼ੁਲਮਾਂ ਨਾਲ ਦਿੰਦੀਆਂ ਸਨ। ਦੁੱਧ ਵਾਂਗੂੰ ਮੈਂ ਕੜ੍ਹ ਗਈ, ਤੈਨੂੰ ਜ਼ਰਾ ਵੀ ਖ਼ਬਰ ਨਾ ਹੋਈ। ਹਾਰੇ ਹਰ ਘਰ ਵਿੱਚ ਹੁੰਦੇ ਸਨ, ਜਿਸ ਵਿੱਚ ਗੋਹੇ ਧੁਖਦੇ ਹੁੰਦੇ ਰਹਿੰਦੇ ਸਨ। ਵੇ ਮੈਂ ਹਾਰੇ ਵਿੱਚ ਅੱਜੀ ਭੱਜੀ ਵੇਖਾਂ, ਰੁਕਦੇ ਨਾ ਅੱਜ ਅੱਥਰੂ। ਵੇ ਮੈਂ ਹਾਰੇ ਦੇ ਧੂੰਏਂ ਦਾ ਪੱਜ ਲਾਵਾਂ, ਤੇਰੇ ਨਾਂ ਦੇ ਡੋਲ੍ਹਾਂ ਅੱਥਰੂ। ਹਾਰਿਆਂ ਵਿੱਚ ਸਾਰਾ ਦਿਨ ਦੁੱਧ ਕੱਢਦਾ ਰਹਿੰਦਾ ਸੀ। ਸੁਆਣੀਆਂ ਮਲਾਈ ਨੂੰ ਹਿਲਾਉਣ ਤੋਂ ਬਿਨਾਂ ਹੇਠੋਂ ਦੁ ਦੁੱਧ ਕੱਢ ਲ ਕੱਢ ਕੇ ਵਰਤਦੀਆਂ ਸਨ। ਕੜ੍ਹੇ ਹੋਏ ਦੁੱਧ ਦੀ ਚਾਹ ਸੁਆਦੀ ਨਹੀਂ ਸੀ ਬਣਦੀ। ਇਸ ਲਈ ਇਸ ਗੀਤ ਵਿੱਚ ਇਸ ਤਰ੍ਹਾਂ ਜ਼ਿਕਰ ਕੀਤਾ ਗਿਆ। ਮੇਰੇ ਵੀਰ ਨੂੰ ਸੱਸੇ ਹੈ ਨਾ ਪਚਦੀ, ਤੇਰੀ ਚਾਹ ਕੜ੍ਹੇ ਦੁੱਧ ਦੀ।
ਮੇਰੇ ਵੀਰ ਨੂੰ ਸੱਸੇ ਨਾ ਪਚਦੀ, ਤੇਰੀ ਚਾਹ ਕੜ੍ਹੇ ਦੁੱਧ ਦੀ। ਕਈ ਸਵਾਣੀਆਂ ਚਾਹ ਆਦਿ ਲਈ ਕੱਚਾ ਦੁੱਧ ਉਬਾਲਾ ਦਵਾ ਕੇ ਵੱਖਰਾ ਕਰ ਦਿੰਦੀਆਂ ਸਨ, ਪਰ ਬਹੁਤੀਆਂ ਕੜ੍ਹਿਆ ਦੁੱਧ ਹੀ ਵਰਤਦੀਆਂ। ਇਹਨਾਂ ਹਾਰਿਆਂ ਜਾਂ ਦੁੱਧ ਕਾੜ੍ਹਨ ਵਾਲੇ ਆਲਿਆਂ ਵਿੱਚ ਦੁੱਧ ਕੜ੍ਹਨਾ ਰੱਖ ਕੇ ਸਵਾਣੀਆਂ ਖੇਤੀ ਕੰਮ ਧੰਦਾ ਵੀ ਕਰ ਆਉਂਦੀਆਂ ਸਨ। ਇਸ ਦੁੱਧ ਨੂੰ ਕੁੱਤਾ ਬਿੱਲੀ ਵੀ ਨਹੀਂ ਸੀ ਪੈਂਦੀ ਅਤੇ ਮਲਾਈ ਵੀ ਆ ਜਾਂਦੀ ਸੀ। ਜੇਕਰ ਕਿਸੇ ਘਰ ਕੋਈ ਇਕੱਲੀ ਹੀ ਔਰਤ ਹੁੰਦੀ ਅਤੇ ਉਸ ਨੂੰ ਮਕਾਣੇ, ਵਾਂਢੇ ਜਾਂ ਕਪਾਹ ਚੁਗਣ ਜਾਣਾ ਹੁੰਦਾ ਤਾਂ ਉਹ ਕਿਸੇ ਗੁਆਂਢਣ ਨੂੰ ਕਹਿ ਜਾਂਦੀ ਕਿ ਉਹ ਦੁੱਧ ਹੇਠਾਂ ਦੁਪਹਿਰ ਨੂੰ ਗੋਹੇ ਲਾ ਦੇਵੇ। ਗੋਹੇ ਲਾਉਣ ਵੇਲੇ ਕਾੜ੍ਹਨੇ ਨੂੰ ਹਾਰੇ ਤੋਂ ਬਾਹਰ ਕੱਢਣਾ ਹੁੰਦਾ ਸੀ, ਪਰ ਮਜਾਲ ਹੈ ਕਿ ਦਸ ਪੰਦਰਾਂ ਕਿੱਲੋ ਦਾ ਕਾੜ੍ਹਨਾ ਹਿੱਲ ਵੀ ਜਾਵੇ। ਰਾਤ ਨੂੰ ਇਸੇ ਕਾੜ੍ਹਨੇ ਵਿੱਚ ਜਾਗ ਲਾ ਦਿੱਤਾ ਜਾਂਦਾ ਸੀ ਅਤੇ ਸਵੇਰੇ ਸਾਝਰੇ ਮਲਾਈ ਅਤੇ ਉੱਪਰੋਂ ਉੱਪਰੋਂ ਕੁਝ ਦਹੀਂ ਰਿੜਕਣੇ ਪਾ ਦਿੱਤਾ ਜਾਂਦਾ ਸੀ। ਹੇਠੋਂ ਦਹੀਂ ਰੱਖਣ ਹੇਠੋਂ ਦਹੀਂ ਰੱਖ ਲਿਆ ਜਾਂਦਾ ਸੀ, ਜੋ ਸਾਰਾ ਦਿਨ ਵਰਤਿਆ ਜਾਂਦਾ ਸੀ। ਦੁੱਧ ਰਿੜਕ ਕੇ ਮੱਖਣ ਕੱਢਿਆ ਜਾਂਦਾ ਸੀ ਅਤੇ ਮੱਖਣ ਨੂੰ ਮੱਠੀ ਮੱਠੀ ਅੱਗ ਉੱਤੇ ਗਰਮ ਕਰਕੇ ਉਸ ਵਿਚਾਲੇ ਲੱਸੀ ਸਾੜ ਕੇ ਸ਼ੁੱਧ ਘਿਓ, ਜਿਸ ਦਾ ਰੰਗ ਰੂ ਰੰਗ ਕਪੂਰ ਵਰਗਾ ਹੁੰਦਾ ਸੀ, ਕੁੱਜੇ ਵਿੱਚ ਪਾ ਲਿਆ ਜਾਂਦਾ ਸੀ। ਜਦ ਕੁੱਜਾ ਭਰ ਜਾਂਦਾ ਤਾਂ ਇਹ ਘੜੇ ਵਿੱਚ ਉਲੱਦ ਦਿੱਤਾ ਜਾਂਦਾ ਸੀ। ਹਾਰਿਆਂ ਵਿੱਚ ਵੜੇਵਿਆਂ ਅਤੇ ਸੇਂਜੀ ਦਾ ਵੰਡ ਵੀ ਰਿੰਝਿਆ ਰਿੰਨ੍ਹਿਆ ਜਾਂਦਾ ਸੀ। ਹਾਰੇ ਭਾਵੇਂ ਹਰ ਸਵਾਣੀ ਵਾਸਤੇ ਬਹੁਤ ਜ਼ਰੂਰੀ ਸਨ, ਪਰ ਇਹ ਧੂੰਏਂ ਅਤੇ ਕਾਲਖ ਨਾਲ ਓਤ ਪ੍ਰੇਤ ਰਹਿੰਦੇ ਸਨ। ਇਸ ਕਰਕੇ ਇਹਨਾਂ ਹਾਰਿਆਂ ਦੇ ਬਹੁਤੇ ਲੋਕ ਗੀਤ, ਬੁਝਾਰਤਾਂ ਜਾਂ ਅਖਾਣ ਨਹੀਂ ਮਿਲਦੇ। ਉਂਝ ਹਾਰੇ ਨੂੰ ਆਧਾਰ ਬਣਾ ਕੇ ਕਈ ਗੀਤ ਕੱਢੇ ਮਿਲਦੇ ਹਨ, ਜਿਵੇਂ: ਹਾਰੇ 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 ਰੰਨ ਸੀ ਮਲਾਈ ਵਰਗੀ, ਦੁੱਧ ਦੁੱਖ ਖਾ ਗਏ ਜੁਦਾਈ ਵਾਲੇ ਭਾਰੇ, ਰੰਨ ਸੀ ਮਲਾਈ ਵਰਗੀ। ਇੱਕ ਹੋਰ ਗੀਤ ਆ ਜੀ, ਹਾਰਿਆਂ 'ਚ ਦੁੱਧ ਕੱਢਦਾ ਵੇ ਮੈਂ ਕੱਢ ਗਈ ਹਿਜਰ ਵਿੱਚ ਤੇਰੇ, ਹਾਰਿਆਂ 'ਚ ਦੁੱਧ ਕੱਢਦਾ। ਸੋ ਇਹ ਤੀ ਜੀ ਹਾਰੇ ਬਾਰੇ ਜਾਣਕਾਰੀ। ਮੈਨੂੰ ਉਮੀਦ ਆ ਵੀ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਜੇ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਜੀ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।